ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ। ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਹੋਪ ਸਾਰੇ ਠੀਕ ਹੀ ਹੋਵੋਗੇ। ਤੇ ਜੀ ਟਰੈਕਟਰ ਸਾਡੇ ਕੋਲ ਆ ਗਿਆ ਹੈਗਾ ਜੀ ਫੋਰਡ ਛੱਤੀ ਸੌ, ਰੇਟ ਹੈਗਾ ਜੀ ਦੋ ਲੱਖ ਵੀਹ ਹਜ਼ਾਰ ਰੁਪਈਆ। ਸਾਰਾ ਓਰੀਜਨਲ ਟਰੈਕਟਰ ਹੈਗਾ ਜੀ, ਨਾਲ ਦੇ ਜਿਹੜੇ ਮਗਰਾੜ, ਰੈਮ, ਸਾਰਾ ਕੁਛ, ਰੰਗ ਵੀ ਇੱਥੋਂ ਤੱਕ ਸਾਰਾ ਓਰੀਜਨਲ ਹੈਗਾ ਜੀ। ਮਾਡਲ ਹੈਗਾ ਜੀ ਪਚਾਨਵੇਂ, ਉੱਨੀ ਸੌ ਪਚਾਨਵੇਂ ਤੇ ਡਿਸਟ੍ਰਿਕਟ ਹੈ ਬਠਿੰਡਾ ਤੇ ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ। ਚੰਗੀਆਂ ਚੰਗੀਆਂ ਐਡਵਾਈਸ ਦਿਆ ਕਰੋ ਜੀ, ਤਾਂ ਕਿ ਅਸੀਂ ਵੀਡੀਓ ਨੂੰ ਹੋਰ ਵੀ ਜ਼ਿਆਦਾ ਸੁਧਾਰ ਸਕੀਏ। ਤੇ ਅੱਗੇ ਸਾਡੇ ਕੋਲੇ ਆ ਜਾਂਦਾ ਹੈਗਾ ਜੀ ਫੋਰਡ ਛੱਤੀ ਸੌ ਟਰੈਕਟਰ ਤੋਂ ਬਾਅਦ ਟਰਾਲੀ ਆ ਜਾਂਦੀ ਹੈਗੀ। ਟਰਾਲੀ ਦਾ ਸਾਈਜ਼ ਹੈਗਾ ਬਾਰਾਂ ਬਾਏ ਛੇ ਦਾ ਤੇ ਟਾਇਰ ਹੈਗਾ ਜੀ ਸੱਠ ਪੈਸੇ। ਏਰੀਆ ਹੈਗਾ ਜੀ ਰਾਜਪੁਰਾ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ। ਮਾਡਲ ਹੈਗਾ ਜੀ ਦੋ ਹਜ਼ਾਰ ਗਿਆਰਾਂ ਤੇ ਪ੍ਰਾਈਸ ਹੈਗਾ ਜੀ ਸੱਠ ਹਜ਼ਾਰ ਰੁਪਈਆ। ਤੇ ਤੁਸੀਂ ਵੀ ਕੋਈ ਸੇ ਖੇਤੀ ਦਾ ਸੰਦ ਵੇਚਣਾ ਹੋਵੇ, ਕਾਰ ਵੇਚਣੀ ਹੋਵੇ ਜਾਂ ਟਰੈਕਟਰ ਕੁਝ ਵੀ ਵੇਚਣਾ ਹੋਵੇ, ਤਾਂ ਤੁਸੀਂ ਸਾਨੂੰ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ ਦੇ ਉੱਤੇ ਸਾਨੂੰ ਉਹਨਾਂ ਨੰਬਰਾਂ 'ਤੇ ਫੋਟੋਆਂ ਭੇਜ ਸਕਦੇ ਹੋ ਆਪਣੇ ਟਰੈਕਟਰ ਦੀਆਂ, ਤੇ ਅਸੀਂ ਤੁਹਾਡੀ ਐਡ ਲਗਾ ਦੇਵਾਂਗੇ, ਜਿਸ ਨਾਲ ਤੁਸੀਂ ਠੱਗੀ ਠੋਰੀ ਤੋਂ ਬਚ ਸਕਦੇ ਹੋ ਜਾਂ ਨਾ ਟਰੈਕਟਰ ਵੀ ਤੁਹਾਡਾ ਜਲਦੀ ਵਿਕ ਜਾਂਦਾ ਹੈ ਜੀ। ਇਹ ਤੋਂ ਬਾਅਦ ਸਾਡੇ ਕੋਲ ਆਉਂਦੀ ਕੇ ਐਸ ਮਸ਼ੀਨ, ਮਾਡਲ ਹੈਗਾ ਜੀ ਦੋ ਹਜ਼ਾਰ ਪੰਦਰਾਂ, ਰੇਟ ਹੈਗਾ ਜੀ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਤੇ ਏਰੀਆ ਹੈਗਾ ਜੀ ਬਰਨਾਲਾ ਤੇ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਤੁਹਾਨੂੰ ਸਕਰੀਨ ਦੇ ਉੱਤੇ ਫੋਨ ਨੰਬਰ ਸ਼ੋਅ ਹੋ ਰਹੇ ਨੇ ਜੀ। ਤੇ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ। ਇਹ ਰੀਪਰ, ਤੂੜੀ ਵਾਲਾ ਰੀਪਰ ਹੈਗਾ ਜੀ, ਇਹਦੀ ਤੁਸੀਂ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ। ਤੇ ਚੰਗੀਆਂ ਚੰਗੀਆਂ ਐਡਵਾਈਸ ਦਿਆ ਕਰੋ ਤਾਂ ਜੋ ਅਸੀਂ ਵੀਡੀਓ ਨੂੰ ਹੋਰ ਵੀ ਜ਼ਿਆਦਾ ਸੁਧਾਰ ਸਕੀਏ। ਤੇ ਅੱਗੇ ਸਾਡੇ ਕੋਲੇ ਆ ਜਾਂਦਾ ਹੈਗਾ ਜੀ ਐਚ ਐਮ ਟੀ ਉਣਾਹਠ ਗਿਆਰਾਂ ਤੇ ਬਰਨਾਲੇ ਦਾ ਏਰੀਆ ਹੈਗਾ ਜੀ ਤੇ ਰੇਟ ਹੈਗਾ ਇੱਕ ਲੱਖ ਬਾਹਠ ਹਜ਼ਾਰ ਰੁਪਈਆ, ਮਾਡਲ ਹੈਗਾ ਜੀ ਉੱਨੀ ਸੌ ਉਣਾਨਵੇਂ ਤੇ ਫੋਨ ਨੰਬਰ ਤੁਹਾਨੂੰ ਸ਼ੋਅ ਹੋ ਰਿਹਾ ਜੀ। ਤੇ ਇਹ 'ਤੇ ਤੁਸੀਂ ਕੰਟੈਕਟ ਕਰਕੇ ਅੱਗੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਲੈ ਸਕਦੇ ਹੋ। ਤੇ ਜੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਖੁਦ ਦੇਖ ਹੀ ਲਈ ਆ ਤੇ ਟਰੈਕਟਰ ਬਹੁਤ ਹੀ ਜ਼ਿਆਦਾ ਵਧੀਆ ਹੈਗਾ ਜੀ, ਚੰਗੀ ਹਾਲਤ ਦੇ ਵਿੱਚ ਹੈਗਾ ਜੀ। ਤੇ ਆਪਣਾ ਤੁਸੀਂ ਕੋਈ ਵੀ ਖਾ ਖੇਤੀ ਦਾ ਸੰਦ ਵੇਚਣਾ ਚਾਹੁੰਦੇ ਹੋ ਤਾਂ ਜਲਦ ਤੋਂ ਜਲਦ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰੋ ਤੇ ਸਾਨੂੰ ਫੋਟੋਆਂ ਭੇਜੋ ਜੀ। ਤੇ ਅੱਗੇ ਸਾਡੇ ਕੋਲ ਆਉਂਦਾ ਜੀ ਮਹਿੰਦਰਾ ਪੰਜ ਸੌ ਪਚਾਸੀ, ਏਰੀਆ ਹੈਗਾ ਜੀ ਗੁਰਦਾਸਪੁਰ ਤੇ ਸਿਟੀ ਹੈਗੀ ਹੈ ਇੱਕ ਕਲਨ ਕਲਾਨੌਰ ਤੇ ਟਾਇਰ ਹੈਗੇ ਜੀ ਪੰਤਾਲੀ ਪਰਸੈਂਟ, ਮਾਡਲ ਹੈਗਾ ਜੀ ਦੋ ਹਜ਼ਾਰ ਤੇ ਰੇਟ ਹੈਗਾ ਜੀ ਦੋ ਲੱਖ ਰੁਪਈਆ ਤੇ ਟਰੈਕਟਰ ਬਹੁਤ ਹੀ ਵਧੀਆ ਜੀ। ਇਹ ਤੋਂ ਬਾਅਦ ਇਹ ਟਰੈਕਟਰ ਏ ਸੀ ਤੇ ਮਾਡਲ ਹੈਗਾ ਜੀ ਦੋ ਹਜ਼ਾਰ ਦਸ ਤੇ ਪ੍ਰਾਈਸ ਹੈਗਾ ਜੀ ਦੋ ਲੱਖ ਰੁਪਈਆ ਤੇ ਟਾਇਰ ਹੈਗੇ ਆ ਜੀ ਫਰੰਟ ਟਾਇਰ ਪੰਜਾਹ ਪੈਸੇ ਤੇ ਬੈਕ ਟਾਇਰ ਪਚਾਨਵੇਂ ਪੈਸੇ ਗੁੱਡੀਅਰ ਦੇ ਜੀ। ਤੇ ਏਰੀਆ ਹੈਗਾ ਨਰਵਾਣਾ ਹਰਿਆਣੇ ਵਿੱਚ ਜੀ ਤੇ ਮੋਬਾਈਲ ਨੰਬਰ ਤੁਹਾਨੂੰ ਸ਼ੋਅ ਹੋ ਰਿਹਾ ਜੀ। ਤੇ ਤੁਸੀਂ ਕੋਈ ਵੀ ਟਰੈਕਟਰ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਦੱਸੋ ਜੀ ਤੇ ਸਾਡੇ ਡਿਸਕ੍ਰਿਪਸ਼ਨ ਦਿੱਤੇ ਨੰਬਰਾਂ ਵਿੱਚ ਉੱਤੇ ਸਾਨੂੰ ਜ਼ਰੂਰ ਫੋਟੋਆਂ ਭੇਜੋ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਸਾਡੀ ਕਮੀ ਜ਼ਰੂਰ ਦੱਸਿਆ ਕਰੋ ਜੀ।